ਹੈਗੀ।
ਉਹ ਮੈਂ ਤਾਂ ਭੁੱਲ ਗਈ ਸੀਗੀ।
ਅੱਛਾ, ਹੋਰ?
ਪਰ ਠੀਕ ਆ।
ਕੀ ਸੋਚਿਆ ਫਿਰ?
ਸੋਚਿਆ ਕਾਹਦੇ ਬਾਰੇ?
ਜਿਹੜੀ ਤੈਨੂੰ ਪਰਸੋਂ ਗੱਲ ਕਹੀ ਸੀ।
ਅੱਛਾ।
ਹਾਂ।
ਨਾ ਨਾ, ਮੈਂ ਨਹੀਂ ਕਰਦੀ ਹੈਗੀ, ਮੈਨੂੰ ਤਾਂ ਡਰ ਲੱਗਦਾ ਆ।
ਲੈ, ਕਹਿੰਦੀ ਡਰ ਲੱਗਦਾ, ਕੁਛ ਨਹੀਂ ਹੁੰਦਾ ਹੈਗਾ। ਜਾਂ ਤਾਂ ਫਿਰ ਤੂੰ ਡਰ ਕੇ ਜ਼ਿੰਦਗੀ ਜੀ ਲਾ, ਜਾਂ ਫਿਰ ਤੂੰ ਖੁੱਲ੍ਹ ਕੇ ਜ਼ਿੰਦਗੀ ਜੀ ਕੇ ਦੇਖ।
ਉਹ ਤੈਨੂੰ ਪਤਾ ਤਾਂ ਨਾ ਤਾਂ ਮੇਰੀ ਜਠਾਣੀ ਦਾ ਸੁਭਾਅ ਆ, ਨਾ ਮੇਰੇ ਜੇਠ ਦਾ। ਕਿਤੇ ਮਾੜੀ ਮੋਟੀ ਗੱਲ ਵੀ ਲੀਕ ਹੋ ਗਈ ਨਾ, ਉਹਦੇ ਆਉਣ ਤੋਂ ਪਹਿਲੇ ਇਹਨਾਂ ਨੇ ਮੈਨੂੰ ਮਾਰ ਦੇਣਾ ਈ।
ਲੈ, ਜਠਾਣੀ ਤਾਂ ਤੇਰੀ ਐਂਸ ਕਰਦੀ ਹੈਗੀ, ਕੋਲੇ ਉਹਦਾ ਬੰਦਾ ਗਾ। ਹੈਂ, ਤੂੰ ਜਠਾਣੀ ਤੋਂ ਟਿੰਡੀਆਂ ਲੈਣੀਆਂ ਨੇਗੀਆਂ?
ਐਸ ਤਾਂ ਮੈਂ ਵੀ ਕਰਦੀ ਹਾਂ, ਗੱਲ ਅੱਡ ਆ ਕਿ ਉਹ ਨਹੀਂ ਹੈਗਾ।
ਉਹੀ ਤਾਂ ਗੱਲ ਆ। ਮੇਰੀ ਗੱਲ ਸੁਣ, ਆਹ ਫੜ ਨੰਬਰ, ਤੇਰੀ ਮਰਜ਼ੀ ਆ, ਗੱਲ ਕਰਨੀ ਹੋਈ ਕਰ ਲਈ, ਨਾ ਕਰਨੀ ਹੋਈ ਨਾ ਕਰੀ। ਇੱਕ ਵਾਰੀ ਤੂੰ ਲਾ ਕੇ ਦੇਖ ਲਈ, ਜੇ ਤੈਨੂੰ ਵਧੀਆ ਲੱਗਿਆ ਤਾਂ ਗੱਲ ਕਰ ਲਈ, ਨਹੀਂ ਰਹਿਣ ਦੀ ਫਿਰ।
ਮੈਂ ਉਹਨੂੰ ਕੀ।